2013 ਚ ਪੈਨਸ਼ਨ ਆਇਆ ਔਰ ਮੈਂ ਆਉਣ ਤੋਂ 5-7 ਮਹੀਨੇ ਬਾਅਦ ਬਿਮਾਰ ਹੋ ਗਿਆ।
ਠੀਕ ਹੈ ਜੀ।
ਬਿਮਾਰ ਚੱਲਦਾ ਰਿਹਾ 2.25 ਸਾਲ ਤੱਕ, ਮੈਨੂੰ ਕੋਈ ਨਾ ਇਹ ਨਹੀਂ ਮਿਲਿਆ ਵੀ ਪ੍ਰੋਬਲਮ ਕੀ ਆ। ਬੜੇ ਹਸਪਤਾਲਾਂ 'ਚ ਮੈਂ ਘੁੰਮਦਾ ਰਿਹਾ।
ਮਤਲਬ 2013 ਤੋਂ ਪਤਾ ਹੀ ਨਹੀਂ ਲੱਗਿਆ ਵੀ ਪ੍ਰੋਬਲਮ ਕੀ ਹੈ।
ਹਾਂਜੀ।
ਉਹਦੇ ਪਾਸੇ ਜੋ ਦਵਾਈਆਂ ਲਈ ਗਏ ਅਲੱਗ-ਅਲੱਗ ਥਾਵਾਂ ਤੋਂ।
ਔਰ ਜਦੋਂ ਮੈਂ ਬਿਮਾਰ ਹੋਇਆ, ਉਦੋਂ ਮੇਰਾ weight ਸੀਗਾ 124.5 ਕਿੱਲੋ।
ਠੀਕ ਹੈ ਜੀ।
ਔਰ ਮੈਂ ਮੋਟਾ ਨਹੀਂ ਸੀਗਾ, ਮਤਲਬ ਹੈਲਥੀ ਸੀਗਾ, ਉਦੋਂ ਮਸਲ ਜਿਹੜੇ ਭਾਰੇ। ਉਹ ਜਦੋਂ ਬਿਮਾਰ ਹੋ ਗਿਆ, ਬਿਮਾਰ ਹੁੰਦੇ ਹੁੰਦੇ ਮੇਰਾ 50 ਕਿੱਲੋ ਵਜਨ ਘਟਿਆ ਔਰ ਮੇਰਾ ਰਹਿ ਗਿਆ 74 ਕਿੱਲੋ weight। ਔਰ ਟੋਟਲ ਕੁੱਬ ਪੈ ਗਿਆ ਜਿੱਦਾਂ, ਇਸ ਤਰ੍ਹਾਂ ਹੋ ਗਿਆ। ਉਸ ਤੋਂ ਬਾਅਦ ਮੈਂ ਜਦੋਂ ਦਵਾਈ ਲੈਂਦੇ ਤੇ ਨਹੀਂ ਗੱਲ ਬਣੀ ਕਿਤੇ ਵੀ, ਹਸਪਤਾਲਾਂ 'ਚ ਘੁੰਮਦਾ ਰਿਹਾ, ਪੰਜ ਤੋਂ ਸੱਤ ਹਸਪਤਾਲਾਂ 'ਚ ਘੁੰਮਿਆ।
ਠੀਕ ਹੈ ਜੀ।
ਫਿਰ ਦੁਬਾਰਾ ਮੈਂ ਇੱਕ ਹਸਪਤਾਲ 'ਚ ਦਾਖਲ ਹੋ ਗਿਆ ਹੁਸ਼ਿਆਰਪੁਰ।
ਠੀਕ ਹੈ।
ਉਹਨਾਂ ਨੂੰ ਡਾਊਟ ਹੋਇਆ ਵੀ ਮੇਰੇ ਸੀਬੀਡੀ ਪੈਪ ਬਲੌਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਇੱਕ ਰਾਤ ਰੱਖਿਆ ਮੈਨੂੰ, ਡਾਊਟ ਦੇ, ਮਤਲਬ ਡਾਊਟ ਹੀ ਸੀਗਾ ਉਹਨਾਂ ਨੂੰ।
ਠੀਕ ਹੈ।
ਜਦੋਂ ਦੂਸਰੇ ਦਿਨ ਉਹਨਾਂ ਨੇ ਮੈਨੂੰ ਜਲੰਧਰ ਹਸਪਤਾਲ ਭੇਜਤਾ। ਜਲੰਧਰ ਜਾ ਕੇ ਉਹਨਾਂ ਨੇ ਐਮਆਰਆਈ ਕਰਾਈ। ਇਹ 16 ਦੀ ਗੱਲ ਹੈ, 13 ਤੋਂ 16 ਆ ਗਏ।
16 ਜਾ ਕੇ ਕਲੀਅਰਟੀ ਆਈ, ਉਹਨਾਂ ਨੇ ਤੁਹਾਡਾ ਟ੍ਰੀਟਮੈਂਟ ਸਟਾਰਟ ਕਰਤਾ ਜੀ।
ਹਾਂਜੀ, ਐਮਆਰਆਈ 'ਚ ਕਲੀਅਰ ਹੋਇਆ ਵੀ ਮੇਰੀ ਜਿਹੜੀ ਸੀਬੀਡੀ ਪੈਪ ਇਹ ਬਲੌਕ ਹੈ ਮੇਰਾ, ਔਰ ਪਿੱਤਾ ਮੇਰਾ ਸੁੱਕ ਗਿਆ ਸੀ।
ਠੀਕ ਹੈ ਜੀ।
ਪਿੱਤਾ ਸੁੱਕ ਕੇ ਲੀਵਰ ਦੇ ਨਾਲ ਜੁੜ ਗਿਆ ਸੀ। ਉਹ ਜਿੱਥੇ ਲੀਵਰ ਜੁੜਿਆ ਲੀਵਰ ਨਾਲ, ਉਹ ਜ਼ਖਮ ਹੋ ਗਿਆ ਸੀ। ਉਸ ਤੋਂ ਬਾਅਦ ਉਹ ਹਸਪਤਾਲ ਨੇ ਮੈਨੂੰ ਹਫ਼ਤਾ ਇੱਦਾਂ ਕੱਢ ਦਿੱਤਾ, ਹਫ਼ਤਾ 8-9 ਦਿਨ। ਤੇ ਮੈਂ ਫਿਰ ਡਾਕਟਰ ਨਾਲ ਥੋੜ੍ਹਾ ਕਾਹਲਾ ਜਿਹਾ ਹੋਇਆ ਵੀ ਮੈਨੂੰ ਡਾਕਟਰ ਸਾਹਿਬ ਮੇਰਾ ਇਲਾਜ ਕਰੋ, ਮੈਂ ਬਹੁਤ ਔਖਾ ਹਾਂ, ਵੀ ਸੁੱਕੀ ਜਾਂਦਾ, weight 300 gram ਰੋਜ਼ ਘਟਦਾ ਸੀ। ਜਦੋਂ ਉਸ ਤੋਂ ਬਾਅਦ ਉਹਨੇ ਮੈਨੂੰ ਕਰਤਾ ਵੀ ਮੀਟਿੰਗ ਕਹਿੰਦੇ ਕਰਨੀ ਹੈ ਅਸੀਂ, ਤਾਂ ਬਾਅਦ 'ਚ ਇਲਾਜ ਸ਼ੁਰੂ ਕਰਨਾ ਇਹਦਾ।
ਵੀ ਇਹ ਡਿਸਕਸ ਕਰਕੇ ਇਲਾਜ।
ਹਾਂਜੀ, ਹਾਂਜੀ।
ਓਕੇ।
ਫਿਰ ਉਹ ਤਿੰਨ ਚਾਰ ਹਸਪਤਾਲਾਂ ਦੇ ਡਾਕਟਰ ਨਾ ਬੁਲਾਏ, ਉਹ ਵੀ ਡਾਕਟਰ ਬੁਲਾਏ ਜਿਹਦੇ ਕੋਲ ਮੈਂ ਪਹਿਲਾਂ ਵੀ 1.5 ਸਾਲ ਜਾਂਦਾ ਰਿਹਾ ਲਗਾਤਾਰ। ਤੇ ਫਿਰ ਉਹ
ਮਤਲਬ ਉਹਨਾਂ ਨੇ ਸਾਰਿਆਂ ਨੇ ਡਿਸੀਜਨ ਲੈ ਕੇ ਆਪਰੇਟ ਦਾ ਲਿਆ ਡਿਸੀਜਨ ਜੀ?
ਹਾਂਜੀ। ਆਪਰੇਟ ਨਹੀਂ, ਉਹਨੇ ਮੈਨੂੰ ਜਵਾਬ ਦੇ ਦਿੱਤਾ।
ਅੱਛਾ, ਸਾਰਿਆਂ ਨੇ?
ਹਾਂਜੀ, ਜਵਾਬ ਦੇ ਦਿੱਤਾ ਉਹਨਾਂ ਨੇ। ਉਹ ਦੁਬਾਰਾ ਅਸੀਂ ਬੜੇ ਹਸਪਤਾਲ 'ਚ ਚਲੇ ਗਏ ਲੁਧਿਆਣੇ, ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਹਸਪਤਾਲ।
ਆਪਰੇਟ ਕਰਾਉਣ ਤੋਂ ਬਾਅਦ ਦੁਬਾਰਾ ਫਿਰ
ਬਾਅਦ ਫਿਰ 2 ਕੁ ਸਾਲ ਬਾਅਦ ਮੈਨੂੰ ਬੜੀ ਦਿੱਕਤ ਆਈ, ਫਿਰ ਮੈਂ ਹਸਪਤਾਲ ਜਾਣਾ ਸ਼ੁਰੂ ਕਰ ਦਿੱਤਾ। 19 ਦੇ ਵਿੱਚ ਫਿਰ ਡਾਕਟਰ ਨੇ ਮੈਨੂੰ ਕਿਹਾ ਵੀ ਤੁਹਾਡੀ ਤਾਂ ਲੋੜ ਹੀ ਨਹੀਂ ਟੈਸਟ ਕਰਨ ਦੀ, ਇਲਾਜ, ਵੀ ਤੁਹਾਡੀ ਤਾਂ 2 ਤੋਂ 4 ਸਾਲ ਉਮਰ, ਏਜ ਰਹਿ ਗਈ ਆ।
ਅੱਛਾ।
ਤੇ ਹਾਂਜੀ, ਖਤਮ।
ਵੀ ਤੁਹਾਡੇ ਟੈਸਟ ਟੁਸਟ ਜ਼ਿਆਦਾ ਕਰਨ ਦੀ ਲੋੜ ਨਹੀਂ। ਹਾਂਜੀ, ਤੁਹਾਡਾ 2-4 ਸਾਲ ਦੀ ਉਮਰ ਰਹਿ ਗਈ, ਉਹ ਬਤੀਤ ਕਰ ਲਓ ਆਪਦੀ।
ਹਾਂਜੀ, ਵੀ ਆਪ ਨਾਲ ਆਰਾਮ ਨਾਲ ਕੱਟੋ ਹੁਣ।
ਓਕੇ।
ਤੇ 2 ਤੋਂ 4 ਸਾਲ ਏਜ ਹੈ। 2023 ਚ, 4 ਸਾਲ ਬਾਅਦ, ਜਿਹੜੇ ਮੈਨੂੰ ਲਾਸਟ ਮੈਂ ਡਿੱਗਣੇ ਵਾਲਾ ਹੋ ਗਿਆ ਵੀ ਬਿਲਕੁਲ ਡਾਊਨ ਹੋ ਗਿਆ, ਤੇ ਫਿਰ ਮੈਂ ਜਾ ਕੇ ਜੁਲਾਈ ਦੇ ਵਿੱਚ ਮੈਨੂੰ ਮੋਬਾਈਲ ਦੇਖਦੇ ਦੇਖਦੇ ਨੰਬਰ ਮਿਲਿਆ ਵੀਡੀਓ ਚੋਂ।
ਅੱਛਾ, ਸੋਸ਼ਲ ਮੀਡੀਆ ਦੇ ਥਰੂ ਤੁਸੀਂ ਵੀਡੀਓ ਦੇਖੀ।
ਹਾਂਜੀ।
ਔਰ ਤੁਸੀਂ ਲਾਸਟ ਹਥਿਆਰ ਸਮਝ ਕੇ ਵਰਤਿਆ ਵੀ ਦੇਖੀ ਜਾਊਗੀ, ਕਿਉਂਕਿ ਫੇਥ ਵੀ ਨਹੀਂ ਬਣਦਾ ਨਾ ਬੰਦੇ ਦਾ ਜੀ।
ਹਾਂਜੀ, ਹਾਂਜੀ, ਫਿਰ ਬਿਲਕੁਲ ਲਾਸਟ ਮੈਂ ਇਹ ਸੀਗਾ ਵੀ ਚਲੋ ਹਾਂਜੀ।
ਆਣ ਦੋ ਬੋਡੀ ਸਰਵਿਸ। ਅੱਛਾ, ਉਹ ਸਟਾਰਟ ਕੀਤਾ ਪਹਿਲਾ।
ਉਸ ਟਾਈਮ ਮੇਰੇ ਕੋਲ ਇੰਨੀ ਹਿੰਮਤ ਵੀ ਨਹੀਂ ਸੀਗੀ ਵੀ ਮੈਂ ਜਾ ਕੇ ਲੈ ਆਵਾਂ।
ਓਕੇ।
ਤੇ ਚਲੋ ਰਿਕੁਐਸਟ ਕੀਤੀ ਤਾਂ ਮੈਨੂੰ ਘਰ ਪਹੁੰਚਾ ਤਾ। ਜਦੋਂ ਮੇਰੇ ਕੋਲ ਘਰ ਆ ਗਿਆ, ਜਿੱਦਾਂ ਉਹਨੇ ਲਿਖ ਕੇ ਦਿੱਤਾ, ਉੱਦਾਂ ਉੱਦਾਂ ਪੀਣਾ ਸ਼ੁਰੂ ਕਰਤਾ।
ਉਹ 50 ਦਿਨ ਦਾ ਸੀਗਾ ਸਾਰਾ।
50 ਦਿਨ ਪੀਤਾ।
50 ਦਿਨ ਬਾਅਦ ਮੈਂ ਟੈਸਟ ਕਰਾਇਆ, ਬਿਲਕੁਲ ਠੀਕ ਆ।
ਠੀਕ ਹੈ ਜੀ।
ਬਿਲਕੁਲ ਤੰਦਰੁਸਤ ਆਇਆ ਮੇਰਾ ਲੀਵਰ।
50 ਦਿਨਾਂ ਤੋਂ ਬਾਅਦ 'ਚ ਹੀ ਜਿਵੇਂ ਚਮਤਕਾਰੀ ਰਿਜ਼ਲਟ ਹੋ ਗਿਆ ਇੱਕ ਤਰ੍ਹਾਂ ਦਾ।
ਹਾਂਜੀ, 50 ਦਿਨ ਤੋਂ ਬਾਅਦ।
ਕਿੱਥੇ 3 ਸਾਲ ਲਾਈਫ ਆ ਰਹੀ ਸੀ, 2 ਸਾਲ, ਕਿੱਥੇ 50 ਦਿਨਾਂ ਬਾਅਦ ਟੈਸਟ ਕਲੀਅਰ ਹੋ ਗਏ, ਬਿਲਕੁਲ ਓਕੇ ਹੋ ਗਿਆ।
ਬਿਲਕੁਲ ਠੀਕ ਹੋ ਗਿਆ ਉਹ ਨਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮਤਲਬ ਮੈਂ ਤਾਂ ਬੜਾ ਵਧੀਆ ਤੰਦਰੁਸਤ ਹਾਂ। ਵੈਸੇ ਮੈਂ ਹੁਣ ਸਾਲ ਬਾਅਦ ਇੱਕ ਹਾਂਜੀ, ਆਪਣੀ ਖੁਸ਼ੀ ਨਾਲ ਜਿਹੜਾ ਉਹ ਯੂਜ਼ ਕਰ ਰਿਹਾ ਹੁਣ।
ਇੱਕ ਵਰਤ ਲੈਂਦੇ। ਮਤਲਬ ਇੱਕ ਨਵੀਂ ਜ਼ਿੰਦਗੀ ਮਿਲ ਗਈ ਬੋਡੀ ਸਰਵਿਸ।
ਨਵੀਂ ਜ਼ਿੰਦਗੀ ਮਿਲ ਗਈ। ਮੈਂ ਇਹ ਚਾਹੁੰਦਾ ਵੀ ਮੈਂ ਹਰ ਸਾਲ ਹੀ ਪੀ ਲਿਆ ਕਰਨਾ।
ਅਕਾਲ ਜੀ, ਸਾਰਿਆਂ ਦਾ welcome ਆ Rightway Education ਚੈਨਲ ਦੇ ਉੱਤੇ, ਔਰ ਤੁਸੀਂ ਸਾਡੀ ਵੀਡੀਓ ਅੱਗੇ ਪਰਿਵਾਰਾਂ ਤੱਕ ਸ਼ੇਅਰ ਕਰ ਰਹੇ ਹੋ ਔਰ ਕਾਫੀ ਪਰਿਵਾਰ ਡਾਇਰੈਕਟਲੀ ਦੇਖ ਰਹੇ ਨੇ ਜਾਂ ਕਈ ਪਰਿਵਾਰ ਦਿਖਾ ਰਹੇ ਹੈਗੇ ਨੇ। ਤਾਂ ਦੋਸਤੋ, ਬੋਡੀ ਸਰਵਿਸ ਦੇ ਜਿਹੜੇ ਰਿਜ਼ਲਟ ਨੇ ਬਹੁਤ ਜ਼ਬਰਦਸਤ ਆ ਰਹੇ ਨੇ ਸਰੀਰ ਦੀ ਸਫਾਈ ਕਰਨ ਦੇ ਨਾਲ ਹੀ। ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਨਾਲ ਹੀ ਇੰਨੇ ਕੁ ਵਧੀਆ ਰਿਜ਼ਲਟ ਆ ਰਹੇ ਨੇ। ਅੱਜ ਤੁਹਾਨੂੰ ਅੱਜ ਦੇ ਜਿਹੜੇ ਮਹਿਮਾਨ ਸਾਡੇ ਪਰਿਵਾਰ ਹੈਗੇ ਨੇ, ਆਰਮੀ ਚੋਂ ਰਿਟਾਇਰ ਪਰਸਨ ਨੇ, ਨਾਮ ਦੱਸਣਗੇ ਖੁਦ, ਔਰ ਉਹ ਸਾਡੇ ਨਾਲ ਹੈਗੇ ਨੇ। ਕੀ ਪ੍ਰੋਬਲਮਾਂ ਸੀ, ਕੀ ਕੰਡੀਸ਼ਨ ਸੀ, ਮਤਲਬ ਹਾਲਾਤ ਕੀ ਸੀ ਸਰੀਰ ਦੇ, ਉਹ ਸਾਰੀ ਗੱਲਬਾਤ ਆਪਣੇ ਨਾਲ ਸ਼ੇਅਰ ਕਰਨਗੇ। ਤਾਂ ਆਪਾਂ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਡਾਇਰੈਕਟਲੀ ਉਹਨਾਂ ਦੇ ਜਿਹੜੇ ਜਾਣਕਾਰੀ ਲੈਂਦੇ ਹਾਂ ਉਹਨਾਂ ਤੋਂ, ਕੀ ਕੀ ਪ੍ਰੋਬਲਮਾਂ ਸੀ, ਕਿੰਨੇ ਟਾਈਮ ਤੋਂ ਸੀ ਔਰ ਕੀ ਨਾਮ ਆ ਸਰ, ਕਿਹੜੀ ਜਗ੍ਹਾ ਤੋਂ ਆ। ਥੋੜ੍ਹਾ ਸਟਾਰਟਅਪ ਕਰੋ ਜੀ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਰਿਵਾਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਰਿਟਾਇਰ ਸੂਬੇਦਾਰ ਮੇਜਰ।
ਓਕੇ ਜੀ।
ਵਿਲੇਜ ਰਾਜਾ ਕਲਾਂ।
ਹਾਂ, ਠੀਕ ਹੈ ਜੀ।
ਨੀਅਰ ਗੜ੍ਹਦੀਵਾੜਾ, ਹੁਸ਼ਿਆਰਪੁਰ।
ਹੁਸ਼ਿਆਰਪੁਰ।
ਹਾਂਜੀ, ਮੈਂ 2013 ਚ ਪੈਨਸ਼ਨ ਆਇਆ ਔਰ ਮੈਂ ਆਉਣ ਤੋਂ 5-7 ਮਹੀਨੇ ਬਾਅਦ ਬਿਮਾਰ ਹੋ ਗਿਆ।
ਠੀਕ ਹੈ ਜੀ।
ਬਿਮਾਰ ਚੱਲਦਾ ਰਿਹਾ 2.25 ਸਾਲ ਤੱਕ, ਮੈਨੂੰ ਕੋਈ ਨਾ ਇਹ ਨਹੀਂ ਮਿਲਿਆ ਵੀ ਪ੍ਰੋਬਲਮ ਕੀ ਆ। ਬੜੇ ਹਸਪਤਾਲਾਂ 'ਚ ਮੈਂ ਘੁੰਮਦਾ ਰਿਹਾ।
ਮਤਲਬ 2013 ਤੋਂ ਪਤਾ ਹੀ ਨਹੀਂ ਲੱਗਿਆ ਵੀ ਪ੍ਰੋਬਲਮ ਕੀ ਹੈ।
ਹਾਂਜੀ।
ਉਹਦੇ ਪਾਸੇ ਜੋ ਦਵਾਈਆਂ ਲਈ ਗਏ ਅਲੱਗ-ਅਲੱਗ ਥਾਵਾਂ ਤੋਂ।
ਔਰ ਜਦੋਂ ਮੈਂ ਬਿਮਾਰ ਹੋਇਆ, ਉਦੋਂ ਮੇਰਾ weight ਸੀਗਾ 124.5 ਕਿੱਲੋ।
ਠੀਕ ਹੈ ਜੀ।
ਔਰ ਮੈਂ ਮੋਟਾ ਨਹੀਂ ਸੀਗਾ, ਮਤਲਬ ਹੈਲਥੀ ਸੀਗਾ, ਉਦੋਂ ਮਸਲ ਜਿਹੜੇ ਭਾਰੇ। ਉਹ ਜਦੋਂ ਬਿਮਾਰ ਹੋ ਗਿਆ, ਬਿਮਾਰ ਹੁੰਦੇ ਹੁੰਦੇ ਮੇਰਾ 50 ਕਿੱਲੋ ਵਜਨ ਘਟਿਆ ਔਰ ਮੇਰਾ ਰਹਿ ਗਿਆ 74 ਕਿੱਲੋ weight। ਔਰ ਟੋਟਲ ਕੁੱਬ ਪੈ ਗਿਆ ਜਿੱਦਾਂ, ਇਸ ਤਰ੍ਹਾਂ ਹੋ ਗਿਆ। ਉਸ ਤੋਂ ਬਾਅਦ ਮੈਂ ਜਦੋਂ ਦਵਾਈ ਲੈਂਦੇ ਤੇ ਨਹੀਂ ਗੱਲ ਬਣੀ ਕਿਤੇ ਵੀ, ਹਸਪਤਾਲਾਂ 'ਚ ਘੁੰਮਦਾ ਰਿਹਾ, ਪੰਜ ਤੋਂ ਸੱਤ ਹਸਪਤਾਲਾਂ 'ਚ ਘੁੰਮਿਆ।
ਠੀਕ ਹੈ ਜੀ।
ਫਿਰ ਦੁਬਾਰਾ ਮੈਂ ਇੱਕ ਹਸਪਤਾਲ 'ਚ ਦਾਖਲ ਹੋ ਗਿਆ ਹੁਸ਼ਿਆਰਪੁਰ।
ਠੀਕ ਹੈ ਜੀ।
ਉਹਨਾਂ ਨੂੰ ਡਾਊਟ ਹੋਇਆ ਵੀ ਮੇਰੇ ਸੀਬੀਡੀ ਪੈਪ ਬਲੌਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਇੱਕ ਰਾਤ ਰੱਖਿਆ ਮੈਨੂੰ, ਡਾਊਟ ਦੇ, ਮਤਲਬ ਡਾਊਟ ਹੀ ਸੀਗਾ ਉਹਨਾਂ ਨੂੰ।
ਠੀਕ ਹੈ।
ਜਦੋਂ ਦੂਸਰੇ ਦਿਨ ਉਹਨਾਂ ਨੇ ਮੈਨੂੰ ਜਲੰਧਰ ਹਸਪਤਾਲ ਭੇਜਤਾ। ਜਲੰਧਰ ਜਾ ਕੇ ਉਹਨਾਂ ਨੇ ਐਮਆਰਆਈ ਕਰਾਈ। ਇਹ 16 ਦੀ ਗੱਲ ਹੈ, 13 ਤੋਂ 16 ਆ ਗਏ।
16 ਜਾ ਕੇ ਕਲੀਅਰਟੀ ਆਈ, ਉਹਨਾਂ ਨੇ ਤੁਹਾਡਾ ਟ੍ਰੀਟਮੈਂਟ ਸਟਾਰਟ ਕਰਤਾ ਜੀ।
ਹਾਂਜੀ, ਐਮਆਰਆਈ 'ਚ ਕਲੀਅਰ ਹੋਇਆ ਵੀ ਮੇਰੀ ਜਿਹੜੀ ਸੀਬੀਡੀ ਪੈਪ ਇਹ ਬਲੌਕ ਹੈ ਮੇਰਾ, ਔਰ ਪਿੱਤਾ ਮੇਰਾ ਸੁੱਕ ਗਿਆ ਸੀ।
ਠੀਕ ਹੈ ਜੀ।
ਪਿੱਤਾ ਸੁੱਕ ਕੇ ਲੀਵਰ ਦੇ ਨਾਲ ਜੁੜ ਗਿਆ ਸੀ। ਉਹ ਜਿੱਥੇ ਲੀਵਰ ਜੁੜਿਆ ਲੀਵਰ ਨਾਲ, ਉਹ ਜ਼ਖਮ ਹੋ ਗਿਆ ਸੀ। ਉਸ ਤੋਂ ਬਾਅਦ ਉਹ ਹਸਪਤਾਲ ਨੇ ਮੈਨੂੰ ਹਫ਼ਤਾ ਇੱਦਾਂ ਕੱਢ ਦਿੱਤਾ, ਹਫ਼ਤਾ 8-9 ਦਿਨ। ਤੇ ਮੈਂ ਫਿਰ ਡਾਕਟਰ ਨਾਲ ਥੋੜ੍ਹਾ ਕਾਹਲਾ ਜਿਹਾ ਹੋਇਆ, ਮੈਨੂੰ ਡਾਕਟਰ ਸਾਹਿਬ ਮੇਰਾ ਇਲਾਜ ਕਰੋ, ਮੈਂ ਬਹੁਤ ਔਖਾ ਹਾਂ, ਵੀ ਸੁੱਕੀ ਜਾਂਦਾ, weight 300 ਗ੍ਰਾਮ ਰੋਜ਼ ਘਟਦਾ ਸੀ।
ਜਦੋਂ ਉਸ ਤੋਂ ਬਾਅਦ ਉਹਨੇ ਮੈਨੂੰ ਕਰਤਾ ਵੀ ਮੀਟਿੰਗ ਕਹਿੰਦੇ ਕਰਨੀ ਹੈ ਅਸੀਂ ਤਾਂ ਬਾਅਦ 'ਚ ਇਲਾਜ ਸ਼ੁਰੂ ਕਰਨਾ ਇਹਦਾ।
ਵੀ ਇਹ ਡਿਸਕਸ ਕਰਕੇ ਇਲਾਜ ਓਕੇ।
ਹਾਂਜੀ ਹਾਂਜੀ। ਫਿਰ ਉਹ ਤਿੰਨ ਚਾਰ ਹਸਪਤਾਲਾਂ ਦੇ ਡਾਕਟਰ ਨਾਲ ਬੁਲਾਏ, ਉਹ ਵੀ ਡਾਕਟਰ ਬੁਲਾਏ ਜਿਹਦੇ ਕੋਲ ਮੈਂ ਪਹਿਲਾਂ ਵੀ 1.5 ਸਾਲ ਜਾਂਦਾ ਰਿਹਾ ਲਗਾਤਾਰ।
ਠੀਕ ਹੈ ਜੀ।
ਉਹ ਜਦੋਂ ਅੰਦਰ ਆਏ ਤੇ ਮੈਂ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਮੈਂ ਕਿਹਾ ਡਾਕਟਰ ਸਾਹਿਬ ਪਛਾਣਿਆ ਮੈਨੂੰ? ਉਹ ਨਾ ਤਾਂ ਉਹਨਾਂ ਕੋਲ ਫਾਈਲ ਸੀਗੀ, ਨਾ ਉਹਦਾ ਪਤਾ ਸੀ ਉਹਨਾਂ ਨੂੰ।
ਸਰ ਸ਼ਾਰਟ ਚੱਲੀਏ ਸਰ, ਲੈ ਕੇ ਬਹੁਤ ਲੰਬੀ ਹੋ ਜੂ ਆਪਣੀ।
ਹਾਂਜੀ। ਤੇ ਫਿਰ ਉਹ ਜਦੋਂ
ਮਤਲਬ ਉਹਨਾਂ ਨੇ ਸਾਰਿਆਂ ਨੇ ਡਿਸੀਜਨ ਲੈ ਕੇ ਫਿਰ ਉਹਨਾਂ ਆਪਰੇਟ ਦਾ ਲਿਆ ਡਿਸੀਜਨ ਜੀ?
ਹਾਂਜੀ ਆਪਰੇਟ ਨਹੀਂ, ਉਹਨੇ ਮੈਨੂੰ ਜਵਾਬ ਦੇ ਦਿੱਤਾ।
ਅੱਛਾ, ਸਾਰਿਆਂ ਨੇ।
ਹਾਂਜੀ, ਜਵਾਬ ਦੇ ਦਿੱਤਾ ਉਹਨਾਂ ਨੇ। ਉਹ ਦੁਬਾਰਾ ਅਸੀਂ ਬੜੇ ਹਸਪਤਾਲ 'ਚ ਚਲੇ ਗਏ ਲੁਧਿਆਣੇ, ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਹਸਪਤਾਲ, ਉਹਦੇ ਵਿੱਚ ਗਏ ਸੀ।
ਹੂੰ।
ਉਹਨੇ ਮੈਂ ਸਾਨੂੰ ਫਾਈਲ ਦੇਖ ਕੇ ਜਵਾਬ ਦਿੱਤਾ। ਮੈਂ ਤਾਂ ਵੇਟਿੰਗ ਰੂਮ 'ਚ ਬਹਿ ਗਿਆ, ਮੇਰੇ ਵੱਡੇ ਬ੍ਰਦਰ ਔਰ ਮੇਰੇ ਬ੍ਰਦਰ ਇਨ ਲਾ ਉਹ ਵੀ ਨਾਲ ਸੀ, ਅਤੇ ਉਹ ਦੋਨਾਂ ਜਿਹੜੇ ਗਏ ਅੰਦਰ ਜਾ ਕੇ ਗੱਲਬਾਤ ਕੀਤੀ ਉਹਨਾਂ ਨੇ, ਉਹਨਾਂ ਨੇ ਜਵਾਬ ਦਿੱਤਾ ਵੀ ਹੋਰ ਹਸਪਤਾਲ ਚਲੇ ਜਾਓ, ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ ਅੰਦਰ।
ਠੀਕ ਹੈ ਜੀ।
ਅਸੀਂ ਇੱਕ ਹੋਰ ਹਸਪਤਾਲ 'ਚ ਗਏ ਕਿਸੇ ਇੱਕ ਗੱਲ ਕਰਕੇ ਕਿ ਦੋ ਬੰਦਿਆਂ ਨਾਲ ਵੀ ਉੱਥੇ ਚੱਲ ਜਾਓ ਤੁਸੀਂ, ਉਹਨੇ ਦੱਸਿਆ ਸਾਨੂੰ। ਅਸੀਂ ਜਦੋਂ ਉਹਦੇ 'ਚ ਗਏ ਤਾਂ ਉੱਥੇ ਸਾਨੂੰ ਟੈਸਟ ਕਰਨੇ ਸ਼ੁਰੂ ਕਰਿਆ। ਐਮਰਜੈਂਸੀ ਐਡਮਿਟ ਹੋਏ, ਦਬਾ ਦਬ ਡਾਕਟਰ ਸਾਹਿਬ ਨੇ ਟੈਸਟ ਸ਼ੁਰੂ ਕਰ ਦਿੱਤੇ। ਮੇਰੇ ਟੋਟਲੀ ਸਾਰੇ ਟੈਸਟ ਕਲੀਅਰ ਆਏ। ਉਹਨੇ ਕਹਿੰਦੇ ਵੀ ਤੁਹਾਡੀ CT scan ਹੋਣੀ ਹੈ ਇੱਕ, ਮਤਲਬ ਸੁਬਾਹ ਹੋਏਗੀ ਹੁਣ।
ਠੀਕ ਹੈ ਜੀ।
ਦੂਸਰੇ ਦਿਨ ਸਵੇਰੇ CT scan ਕੀਤੀ, ਉਹ ਵੀ ਮੇਰੀ ਬਿਲਕੁਲ ਠੀਕ, ਬਿਮਾਰੀ ਉਹ 'ਚ ਕੋਈ ਨਹੀਂ ਆਈ।
ਠੀਕ ਹੈ ਜੀ।
ਮੈਂ ਕਿਹਾ ਜੀ MRI ਤਾਂ ਆਈ ਆ। ਫਿਰ ਦੁਬਾਰਾ ਉਹਨੇ MRI ਜਿਹੜੇ ਉਹ ਸਕਰੀਨ, ਮੈਂ ਇੱਕ ਉਹਨਾਂ ਨੂੰ ਕਿਹਾ ਮੈਨੂੰ ਨਾ ਇੱਕ ਜਨਰਲ 'ਚ ਪਾਇਓ ਵੀ ਜਿਹੜਾ ਪ੍ਰਾਈਵੇਟ ਰੂਮ ਹੁੰਦਾ ਉਹ 'ਚ ਮੈਨੂੰ ਦਿੱਕਤ ਹੈ, ਇਕੱਲੇ ਪੈ ਰਹਿੰਦੇ ਕਦੀ ਅਤੇ ਇੱਦਾਂ ਮਿਲਦੇ ਰਹਿੰਦੇ ਬਾਕੀ ਜਿਹੜੇ ਬਾਕੀ ਮੈਂਬਰ ਹੁੰਦੇ। ਅਤੇ ਉਹਨੇ ਜਿੱਦਾਂ ਮੈਨੂੰ ਜਨਰਲ 'ਚ ਪਾਤਾ, ਲਾਗੇ ਸਕਰੀਨ ਸੀਗੀ, ਸਕਰੀਨ ਦੇ ਵਿੱਚ ਉਹਨੇ ਮੈਨੂੰ ਮਾਰਿਆ, ਬਲਦੇਵ ਜੀ ਆ ਜਾਓ, ਤੁਹਾਨੂੰ ਦਿਖਾਈਏ ਕੀ ਪ੍ਰੋਬਲਮ ਆ। ਅਤੇ ਉਹ ਜਦੋਂ ਉਹਨੇ ਦੱਸਿਆ ਨਾ ਸਕਰੀਨ 'ਚ ਮੈਨੂੰ ਦੱਸਿਆ ਵੀ ਆਹ ਤੁਹਾਡੀ ਇੱਦਾਂ ਉੱਪਰੋਂ ਫੂਡ ਪੈਪ ਆਈ, ਇੱਧਰੋਂ ਇੱਕ ਲੀਵਰ ਦੀ ਜਿਹੜੀ ਪੈਪ ਇੱਦਾਂ ਨਾ ਜੁਆਇੰਟ ਹੁੰਦੀ, ਟੀ ਬਣਦੀ ਉਹਦੀ, ਇਸ ਜਗ੍ਹਾ 'ਤੇ ਮੇਰੀ ਪੱਥਰੀ ਬਲੋਕ ਸੀਗੀ ਉਹ ਪੈਪ।
ਅੱਛਾ ਜੀ। ਠੀਕ ਹੈ ਜੀ।
ਅਤੇ ਵੀ ਇਹ ਤੁਹਾਡੀ ਨਾ ਪੈਪ ਇੱਕੋ ਹੀ ਇਹਦਾ ਡਿਸੀਜਨ ਜ਼ਿਆਦਾ ਨਹੀਂ, ਪੈਪ ਕੱਢ ਦਈਏ। ਉਹ ਪੈਪ ਇੱਕ ਤਾਂ ਡਾਰਕ ਸੀਗੀ, ਦੂਜੀ ਉਹ ਸੁੱਜੀ ਹੋਈ ਸੀ, ਮੋਟੀ ਸੀ। ਅਤੇ ਕਹਿੰਦੇ ਵੀ ਇਹ ਜਿਹੜੀ ਵਿੱਚ ਫਸਿਆ ਇਸ ਕਰਕੇ ਡਾਰਕ ਹੈ, ਕੋਈ ਚੀਜ਼ ਹੈ ਇਹਦੇ ਵਿੱਚ, ਅਤੇ ਜਿਹੜਾ ਇਹ ਮੋਟੀ ਆ ਇਹਦੇ ਵਿੱਚ ਜ਼ਖਮ ਹੈ। ਇਹ ਕਹਿੰਦੇ ਉਹ ਚੱਲ ਤੁਹਾਨੂੰ ਇੱਦਾਂ ਹੀ ਮਤਲਬ ਅਸੀਂ ਠੀਕ ਕਰ ਸਕਦੇ ਹਾਂ, ਅਤੇ 6 ਮਹੀਨੇ ਬਾਅਦ ਤੁਹਾਨੂੰ ਦੂਜੀ ਬਿਮਾਰੀ ਬਣ ਜਾਣੀ, ਕੋਈ ਹੋਰ ਵੱਡੀ ਬਿਮਾਰੀ ਬਣ ਜਾਣੀ, ਫਿਰ ਸਭ ਤੋਂ ਪ੍ਰੋਬਲਮ ਆਉਣੀ ਹੈ।
ਠੀਕ ਹੈ।
ਮੈਂ ਕਿਹਾ ਮੈਂ ਤਾਂ ਇਲਾਜ ਕਰਵਾਉਣ ਆਇਆ, ਜਿੱਦਾਂ ਮਰਜ਼ੀ ਕਰੋ।
ਹੂੰ।
ਫਿਰ ਉਹਨੇ ਓਪਨ ਦਾ ਰੱਖਿਆ, ਓਪਨ ਕੀਤਾ, ਉਹਨੇ ਇਲਾਜ ਮੇਰਾ ਕਰ ਦਿੱਤਾ, ਚਲੋ ਬਹੁਤ ਵਧੀਆ ਰਿਹਾ। ਮੈਂ ਫਿਰ ਥੋੜ੍ਹਾ ਟਾਈਮ ਵਧੀਆ ਰਿਹਾ। ਦੁਬਾਰਾ ਫਿਰ ਮੈਨੂੰ ਦਿੱਕਤ ਆਉਣ ਲੱਗ ਪਈ।
ਆਪਰੇਟ ਕਰਾਉਣ ਤੋਂ ਬਾਅਦ ਦੁਬਾਰਾ ਫਿਰ ਉਹੀ ਪ੍ਰੋਬਲਮ ਆ ਗਈ।
ਬਾਅਦ ਫਿਰ 2 ਸਾਲ ਬਾਅਦ ਮੈਨੂੰ ਬੜੀ ਦਿੱਕਤ ਆਈ, ਫਿਰ ਮੈਂ ਹਸਪਤਾਲ ਜਾਣਾ ਸ਼ੁਰੂ ਕਰ ਦਿੱਤਾ।
ਹੂੰ।
ਉੱਨੀ ਦੇ ਵਿੱਚ ਫਿਰ ਡਾਕਟਰ ਨੇ ਮੈਨੂੰ ਕਿਹਾ ਵੀ ਤੁਹਾਡੀ ਤਾਂ ਲੋੜ ਹੀ ਨਹੀਂ ਟੈਸਟ ਕਰਨ ਦੀ ਇਲਾਜ, ਵੀ ਤੁਹਾਡੀ ਤਾਂ 2 ਤੋਂ 4 ਸਾਲ ਉਮਰ ਏਜ ਰਹਿ ਗਈ ਆ ਅਤੇ ਹਾਂਜੀ ਖਤਮ ਹੈ।
ਅੱਛਾ, ਵੀ ਤੁਹਾਡੇ ਟੈਸਟ ਟੁਸਟ ਜ਼ਿਆਦਾ ਕਰਨ ਦੀ ਲੋੜ ਨਹੀਂ, ਤੁਹਾਡਾ 2-4 ਸਾਲ ਦੀ ਉਮਰ ਰਹਿ ਗਈ, ਉਹ ਬਤੀਤ ਕਰ ਲਓ ਆਪਦੀ।
ਹਾਂਜੀ ਹਾਂਜੀ ਹਾਂਜੀ, ਵੀ ਆਪ ਨਾਲ ਆਰਾਮ ਨਾਲ ਕੱਟੋ ਹੁਣ, ਅਤੇ 2 ਤੋਂ 4 ਸਾਲ ਏਜ ਹੈ।
ਓਕੇ।
ਮੈਂ ਇੰਨੀ ਆਪਣੇ ਆਪ ਨੂੰ ਉੱਦਾਂ ਮਤਲਬ ਠੀਕ ਲੱਗਦਾ ਸੀ ਮੈਨੂੰ, ਅਤੇ ਪਰ ਫਿਰ ਵੀ ਮੈਨੂੰ ਨਾ ਜਿਹੜੇ ਉਹਦੀ ਲੀਵਰ ਦੀ ਪ੍ਰੋਬਲਮ ਸੀ।
ਮੰਨ ਲਓ ਲੀਵਰ ਦੀ ਇਹ ਪ੍ਰੋਬਲਮ ਸੀ ਫਿਰ ਵੀ ਹੁਣ ਤੁਹਾਡੀ 2-4 ਸਾਲ ਦੀ ਲਾਈਫ ਆ, ਵੀ ਲੀਵਰ ਤੁਹਾਡਾ ਹੁਣ ਆਪਰੇਟ ਵੀ ਨਹੀਂ ਕਰ ਸਕਦੇ ਅਸੀਂ, ਵੀ ਹੁਣ ਓਕੇ ਆ ਕੰਮ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਜਿਹੜੇ 2 ਤੋਂ 4 23 2023 ਚ 4 ਸਾਲ ਬਾਅਦ ਜਿਹੜੇ ਮੈਨੂੰ ਲਾਸਟ ਮੈਂ ਡਿੱਗਣੇ ਵਾਲਾ ਹੋ ਗਿਆ ਵੀ ਬਿਲਕੁਲ ਡਾਊਨ ਹੋ ਗਿਆ, ਅਤੇ ਫਿਰ ਮੈਂ ਜਾ ਕੇ ਜੁਲਾਈ ਦੇ ਵਿੱਚ ਮੈਨੂੰ ਮੋਬਾਇਲ ਦੇਖਦੇ ਦੇਖਦੇ ਨੰਬਰ ਮਿਲਿਆ ਵੀਡੀਓ 'ਚੋਂ।
ਅੱਛਾ, ਸੋਸ਼ਲ ਮੀਡੀਆ ਦੇ ਥਰੂ ਤੁਸੀਂ ਵੀਡੀਓ ਦੇਖੀ ਔਰ ਤੁਸੀਂ ਲਾਸਟ ਹਥਿਆਰ ਸਮਝ ਕੇ ਵਰਤਿਆ ਵੀ ਦੇਖੀ ਜਾਊਗੀ, ਕਿਉਂਕਿ ਫੇਥ ਵੀ ਨਹੀਂ ਬਣਦਾ ਨਾ ਬੰਦੇ ਦਾ ਜੀ।
ਹਾਂਜੀ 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 ਹਾਂਜੀ। ਫਿਰ ਬਿਲਕੁਲ ਲਾਸਟ ਮੈਂ ਇਹ ਸੀਗਾ ਵੀ ਚਲੋ।
ਤੁਸੀਂ ਸੋਚਿਆ ਆਣ ਦੋ ਬੋਡੀ ਸਰਵਿਸ।
ਹਾਂਜੀ।
ਅੱਛਾ, ਉਹ ਸਟਾਰਟ ਕੀਤਾ ਪਹਿਲਾ 23 ਚ।
ਅਤੇ ਉਸ ਟਾਈਮ ਮੇਰੇ ਕੋਲ ਇੰਨੀ ਹਿੰਮਤ ਵੀ ਨਹੀਂ ਸੀਗੀ ਵੀ ਮੈਂ ਜਾ ਕੇ ਲੈ ਆਵਾਂ।
ਓਕੇ।
ਅਤੇ ਚਲੋ ਰਿਕੁਐਸਟ ਕੀਤੀ ਤਾਂ ਮੈਨੂੰ ਘਰ ਪਹੁੰਚਾ ਤਾ।
ਹੂੰ।
ਜਦੋਂ ਮੇਰੇ ਕੋਲ ਘਰ ਆ ਗਿਆ, ਜਿੱਦਾਂ ਉਹਨੇ ਲਿਖ ਕੇ ਦਿੱਤਾ ਉੱਦਾਂ ਉੱਦਾਂ ਪੀਣਾ ਸ਼ੁਰੂ ਕਰਤਾ।
ਸਟਾਰਟ ਕਰਤਾ।
ਉਹ 50 ਦਿਨ ਦਾ ਸੀਗਾ ਸਾਰਾ।
50 ਦਿਨ ਪੀਤਾ ਤੁਸੀਂ।
50 ਦਿਨ ਬਾਅਦ ਮੈਂ ਟੈਸਟ ਕਰਾਇਆ, ਬਿਲਕੁਲ ਠੀਕ ਆ, ਬਿਲਕੁਲ ਤੰਦਰੁਸਤ ਆਇਆ ਮੇਰਾ ਲੀਵਰ ਸਾਰਾ।
ਠੀਕ ਹੈ ਜੀ। 50 ਦਿਨਾਂ ਤੋਂ ਬਾਅਦ 'ਚ ਹੀ ਜਿਵੇਂ ਚਮਤਕਾਰੀ ਰਿਜ਼ਲਟ ਹੋ ਗਿਆ ਇੱਕ ਤਰ੍ਹਾਂ ਦਾ ਜੀ।
ਹਾਂ ਹਾਂਜੀ ਹਾਂਜੀ, 50 ਦਿਨ ਤੋਂ ਬਾਅਦ।
ਕਿੱਥੇ 3 ਸਾਲ ਲਾਈਫ ਆ ਰਹੀ ਸੀ, 2 ਸਾਲ, ਕਿੱਥੇ 50 ਦਿਨਾਂ ਬਾਅਦ ਟੈਸਟ ਕਲੀਅਰ ਹੋ ਗਏ, ਬਿਲਕੁਲ ਓਕੇ ਹੋ ਗਿਆ।
ਹਾਂਜੀ, ਬਿਲਕੁਲ ਠੀਕ ਹੋ ਗਿਆ ਉਹ ਨਾ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮਤਲਬ ਮੈਂ ਤਾਂ ਬੜਾ ਵਧੀਆ ਤੰਦਰੁਸਤ ਹਾਂ। ਵੈਸੇ ਮੈਂ ਹੁਣ ਸਾਲ ਬਾਅਦ ਇੱਕ, ਹਾਂਜੀ, ਆਪਣੀ ਖੁਸ਼ੀ ਨਾਲ ਜਿਹੜਾ ਉਹ ਯੂਜ ਕਰ ਰਿਹਾ ਹੁਣ ਅਤੇ ਨਵੀਂ ਜ਼ਿੰਦਗੀ ਮਿਲ ਗਈ।
ਇੱਕ ਵਰਤ ਲੈਂਦੇ ਹੋ, ਮਤਲਬ ਇੱਕ ਨਵੀਂ ਜ਼ਿੰਦਗੀ ਮਿਲ ਗਈ ਬੋਡੀ ਸਰਵਿਸ ਨਾਲ ਤੁਹਾਨੂੰ।
ਮੈਂ ਇਹ ਚਾਹੁੰਦਾ ਵੀ ਮੈਂ ਹਰ ਸਾਲ ਹੀ ਪੀ ਲਿਆ ਕਰਨਾ ਇੱਕ, ਇਹਦਾ ਕੋਈ ਨੁਕਸਾਨ ਨਹੀਂ ਗਾ ਬਿਲਕੁਲ ਇਹ।
ਨਹੀਂ, ਠੀਕ ਹੈ ਜੀ। ਹਾਂਜੀ ਸਰ, ਇੱਥੇ ਜਿਵੇਂ ਤੁਸੀਂ ਮੰਨ ਲਓ ਪਹਿਲਾਂ ਇੱਕ ਤੁਸੀਂ ਕਹਿ ਰਹੇ ਸੀ ਵੀ ਮੈਨੂੰ ਆਪਦੇ ਸਰੀਰ ਦੇ ਵਾਸਤੇ ਸ਼ਿਫਟ ਕਰਨਾ ਪਿਆ, ਵੀ ਪਿੰਡ ਵਾਲੇ ਸ਼ਹਿਰੋਂ ਮੈਂ ਪਿੰਡ 'ਚ ਆਇਆ, ਉਹ ਕੀ ਕਾਰਨ ਸੀ?
ਹਾਂਜੀ ਹਾਂਜੀ। ਪਹਿਲੇ ਮੈਂ ਨਾ ਸ਼ਹਿਰ 'ਚ ਮਕਾਨ ਬਣਾਏ ਲੁਧਿਆਣੇ, ਉੱਥੇ ਮੈਂ ਇੱਕ ਫੈਕਟਰੀ ਵਾਸਤੇ ਸੋਚ ਰਿਹਾ ਸੀ, ਫੈਕਟਰੀ ਜਗ੍ਹਾ ਵੀ ਲੈ ਲਈ, ਦੁਕਾਨਾਂ ਵੀ ਲੈ ਲਈਆਂ 5-6। ਪਰ ਉਹ ਮੇਰਾ ਜਦੋਂ ਇਹ ਬੱਚੇ ਸੀ ਛੋਟੇ, ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ, ਮੇਰੇ 'ਚ ਇੰਨੀ ਤਾਕਤ ਨਹੀਂ ਰਹੀ।
ਸਰੀਰ ਦੀ ਪ੍ਰੋਬਲਮ ਆ ਗਈ। ਹੂੰ ਹੂੰ।
ਅਤੇ ਫਿਰ ਮੈਂ ਸੋਚਿਆ ਵੀ ਇੱਥੇ ਪਿੰਡ ਹੀ ਠੀਕ ਆ। ਪਿੰਡ ਫਿਰ ਮੈਂ ਇੰਨੇ ਜ਼ਿਆਦਾ ਵੱਡੇ, ਹਾਂ, ਬਿਮਾਰੀਆਂ ਨੇ ਘੇਰ ਲਿਆ, ਫਿਰ ਮੈਂ ਪਿੰਡ ਹੀ ਟਿਕ ਗਿਆ।
ਮਤਲਬ ਵੀ ਦਵਾਈਆਂ ਨੇ ਤੁਹਾਨੂੰ ਘੇਰ ਲਿਆ, ਬਿਮਾਰੀਆਂ ਨੇ। ਓਕੇ, ਪਿੰਡ ਆ
ਅਤੇ ਹੁਣ ਮੈਂ ਮੜੇ ਚੜ੍ਹਦੀ ਕਲਾ ਮਹਾਰਾਜ ਬਹੁਤ ਵਧੀਆ ਹੈ ਮਹਾਰਾਜ ਵੱਲੋਂ।
ਗਏ। ਅੱਛਾ ਜੀ।
ਹਾਂਜੀ, ਬਹੁਤ ਵਧੀਆ। ਹੁਣ ਜੇ ਪਿੰਡ ਚਾਹਾਂਗੇ ਜਾਂ ਸ਼ਹਿਰ 'ਚ ਵੀ ਜਿੱਥੇ ਮਰਜ਼ੀ, ਉਹ ਸਾਡੇ ਸ਼ਹਿਰ ਤਾਂ ਬਣੇ ਹੀ ਆ ਉੱਥੇ।
ਜਿੱਥੇ ਮਰਜ਼ੀ ਰਹਿ ਸਕਦੇ ਆ, ਆਪਣੇ ਤੇ ਡਿਪੈਂਡ ਆ ਜੀ।
ਹਾਂਜੀ, ਹੁਣ ਜਿੱਥੇ ਮਰਜ਼ੀ ਬਣਾ ਸਕਦੇ ਹਾਂ।
ਹੁਣ ਬਿਲਕੁਲ ਓਕੇ ਹੀ, ਕੰਮ ਕੁਮ ਸਾਰੇ ਓਕੇ ਕਰਦੇ ਹੋ, ਸਰੀਰ ਸਿਸਟਮ ਬਿਲਕੁਲ ਸਹੀ ਆ, ਕੋਈ ਦਿੱਕਤ ਤਾਂ ਨਹੀਂ ਇਸ ਟਾਈਮ ਦੇ ਉੱਤੇ?
ਹਾਂਜੀ ਹਾਂਜੀ। ਮੈਂ ਇਹ ਤੁਹਾਨੂੰ ਮੈਂ ਦੱਸਦਾ ਵੀ ਇੱਕ ਵਾਰੀ ਮੈਂ ਨਾ ਭੰਗੜਾ ਪਾਉਣ ਲੱਗ ਗਿਆ ਵਿਆਹ 'ਚ, ਅਤੇ ਮੇਰੇ ਇੱਥੇ ਬੜੀ ਦਰਦ ਹੋਈ।
ਅੱਛਾ ਜੀ। ਠੀਕ ਹੈ ਜੀ।
ਦਰਦ ਹੋਈ ਉਹਲੇ ਅਤੇ ਮੈਂ ਉਹ ਪੈਲਸ ਤੋਂ ਬਾਹਰ ਆ ਗਿਆ, ਨਾਲ ਹੀ ਸਾਡਾ ਪਰਿਵਾਰ ਵੀ ਸੀਗਾ ਉੱਥੇ, ਮੁੰਡੇ ਹੋਰ ਸੀਗੇ ਦੋ ਤਿੰਨ, ਉਹਨਾਂ ਨੇ ਮੇਰੇ ਇੱਦਾਂ ਨਾ ਦਬਾਇਆ ਦਬੂਇਆ ਕੁਛ, ਇੱਥੇ ਇੱਦਾਂ ਮਾਰਿਆ ਅਤੇ ਉਹਦੇ ਨਾਲ ਮੇਰਾ ਸਾਹ ਠੀਕ ਹੋ ਗਿਆ ਦੁਬਾਰਾ।
ਦੱਬਿਆ ਦੁੱਬਿਆ ਜੀ। ਹੂੰ।
ਅਤੇ ਮੈਂ ਦੁਬਾਰਾ ਅੰਦਰ ਨਹੀਂ ਗਿਆ, ਅਸੀਂ ਪਿੰਡ ਨੂੰ ਆ ਗਏ, ਗੱਡੀ ਲਈ ਪਿੰਡ ਨੂੰ ਆ ਗਏ। ਉਸ ਤੋਂ ਬਾਅਦ ਮੈਂ ਰਾਤ ਇੱਕ ਪ੍ਰੋਗਰਾਮ 'ਚ ਸੀ।
ਅੱਛਾ ਜੀ।
ਅੱਜ ਤਰੀਕ ਹੈਗੀ ਆ 20, ਅੱਜ 21 ਤਰੀਕ ਹੈ ਨਾ, 21 20, ਅੱਜ 20 ਤਰੀਕ ਹੈ, ਰਾਤ ਦੀ ਗੱਲ ਹੈ, 19 ਤਰੀਕ ਦੀ ਰਾਤ ਮੈਂ ਡੀਜੇ 'ਚ ਭੰਗੜਾ ਭੁੰਗੜਾ ਪਾਇਆ, ਬੜਾ ਵਧੀਆ ਰਿਹਾ, ਕੋਈ ਗੱਲ ਨਹੀਂ, ਬਹੁਤ ਕੋਈ ਫਰਕ ਨਹੀਂ, ਚੜ੍ਹਦੀ ਕਲਾ, ਬਹੁਤ ਵਧੀਆ।
ਹਾਂਜੀ, 21 20 ਆ। ਹਾਂਜੀ, 20 ਹੋ ਗਈ ਜੀ। ਕਿਤੇ ਪ੍ਰੋਗਰਾਮ ਕੋਈ ਫਰਕ ਨਹੀਂ ਪਿਆ। ਓਕੇ। ਤੁਸੀਂ ਸਰ ਜਿਵੇਂ ਮੰਨ ਲਓ ਘਰੇ ਭੈਣ ਜੀ ਬੈਠੇ ਨੇ ਤੁਹਾਡੇ ਨਾਲ, ਤੁਹਾਡੇ ਵਾਈਫ ਨੇ, ਇਹਨਾਂ ਨੇ ਵੀ ਵਰਤਿਆ ਸਰਵਿਸ ਪੈਕ ਜੀ?
ਹਾਂਜੀ ਹਾਂਜੀ ਹਾਂਜੀ, ਇਹਨਾਂ ਨੂੰ ਪ੍ਰੋਬਲਮ ਸੀ। ਮੈਂ ਆਪਣੇ ਤੋਂ ਬਾਅਦ ਫਿਰ ਇਹਨਾਂ ਨੂੰ ਕਿਹਾ ਵੀ ਇਹਨਾਂ ਦੀ ਸੀਗੀ,
ਕੀ ਪ੍ਰੋਬਲਮ ਸੀ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਆਪ ਦੱਸੋ, ਇਹ ਦੱਸਣਗੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਇਹਦਾ ਪ੍ਰੋਬਲਮ ਮੈਨੂੰ ਭਾਜੀ ਸਿਰ ਦੀ ਸਰਵਾਈਕਲ ਦੀ ਸੀਗੀ। ਸਿਰ ਮੇਰਾ ਬਹੁਤ ਜ਼ਿਆਦਾ ਦੁਖਦਾ ਸੀ।
ਸਿਰ ਦੀ
10-15 ਦੇ ਸਾਲ ਦੇ ਵਿੱਚ ਤਕਰੀਬਨ ਟਾਈਮ ਸੀਗਾ, ਹਾਂਜੀ, ਵਿੱਚ ਵਿੱਚ ਸੀਗੀ ਬਿਮਾਰੀ ਇਹ।
15 ਸਾਲਾਂ ਤੋਂ ਪ੍ਰੋਬਲਮ ਸੀ। ਠੀਕ ਹੈ ਜੀ।
ਦਵਾਈਆਂ ਤਾਂ ਮੈਂ ਬਹੁਤ ਮਤਲਬ ਖਾਧੀਆਂ, ਡਾਕਟਰ ਵੀ ਬਦਲੀ ਬਹੁਤ ਕੀਤੇ ਇਹਨਾਂ ਮਗਰ, ਤੇ ਉਹ ਆਰਾਮ ਨਹੀਂ ਪੂਰਾ ਮੈਨੂੰ।
ਠੀਕ ਹੈ ਜੀ। ਅੱਛਾ ਜੀ।
ਤੇ ਦਵਾਈ ਜਿੱਦਾਂ 10 ਸਾਲ ਤੋਂ ਤਕਰੀਬਨ ਗਲੇ ਨੂੰ ਵੀ ਪ੍ਰੋਬਲਮ ਆ ਗਈ ਦਵਾਈ ਖਾਂਦਿਆਂ ਖਾਂਦਿਆਂ ਸਿਰ ਦੀ।
ਠੀਕ ਹੈ ਜੀ। ਅੱਛਾ, ਗਲੇ ਦੀ ਪ੍ਰੋਬਲਮ ਵੱਧ ਗਈ ਦਵਾਈ ਖਾ ਖਾ ਕੇ।
ਹਾਂਜੀ, ਦਵਾਈ ਖਾਂਦਿਆਂ ਖਾਂਦਿਆਂ ਗਲੇ ਦੀ ਪ੍ਰੋਬਲਮ ਇੱਦਾਂ ਸੀ ਵੀ ਗਲ ਦੀ ਪ੍ਰੋਬਲਮ ਅੰਦਰ ਸੀਗੀ, ਤੇ ਮੈਂ ਬਾਹਰ ਵੀ ਤੇਲ ਕਦੀ ਲਾਉਣਾ, ਕਦੀ ਕੁਛ ਕਰਨਾ, ਕਦੀ ਬੁਰਸ਼ ਫੇਰਨਾ, ਬਹੁਤ ਜ਼ਿਆਦਾ ਕਰਨਾ ਵੀ ਇੱਦਾਂ ਗਰਮ।
ਅੱਛਾ ਜੀ। ਪਹਿਲਾਂ ਗਲਾ ਅੰਦਰੋਂ ਬੰਦ ਹੀ ਹੋ ਜਾਂਦਾ ਸੀ।
ਹਾਂਜੀ, ਸਾਫ਼ ਮਤਲਬ ਸਾਫ਼ ਨਹੀਂ ਹੁੰਦਾ ਵੀ ਗਲਾ ਇੱਦਾਂ ਹੀ ਕੁਛ ਫਸਿਆ। ਕਿਸੇ ਵੇਲੇ ਇੱਦਾਂ ਹੋ ਜਾਂਦਾ ਸੀ ਵੀ ਸਾਹ ਆਉਣਾ ਵੀ ਔਖਾ ਹੋ ਜਾਣਾ, ਇੱਦਾਂ ਹੈ, ਪਤਾ ਨਹੀਂ ਹੁਣ ਕੀ ਹੋ ਜਾਣਾ ਆ।
ਠੀਕ ਹੈ ਜੀ। ਠੀਕ ਹੈ ਜੀ। ਇਹ ਕਿੰਨੇ ਕੁ ਟਾਈਮ ਤੋਂ ਗਲੇ ਦੀ ਪ੍ਰੋਬਲਮ ਹੈ?
ਇਹ
ਤੁਸੀਂ ਕਹਿ ਰਹੇ ਸਰਵਾਈਕਲ ਦੀ 15 ਸਾਲਾਂ ਤੋਂ ਸੀ, ਇਹ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ?
ਹਾਂ, ਗਲ ਦੀ ਵੀ ਬੱਚੇ ਮਤਲਬ 10 ਸਾਲ ਤਾਂ ਹੋ ਹੀ ਗਏ, ਤੋਂ ਜ਼ਿਆਦਾ ਹੀ ਮਤਲਬ।
ਅੱਛਾ, 10 ਸਾਲ ਦੀ ਇਹ ਪ੍ਰੋਬਲਮ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ ਜਿੱਦਾਂ ਇਹਨਾਂ ਨੇ ਬੋਡੀ ਸਰਵਿਸ ਲਿਆ, ਇਹ ਕਹਿੰਦੇ ਇਹ ਵੀ ਦਵਾਈਆਂ ਤੇ ਕਾਫੀ ਖਾਂਦੇ ਰਹੇ ਉਹਦੇ ਮਤਲਬ 10 15 ਸਾਲ, 15 20 ਤੇ ਡਾਕਟਰ ਟੈਸਟ ਵੀ ਕਰਾਉਂਦੇ ਰਹੇ ਹਾਂ।
ਨਾ ਦਵਾਈਆਂ ਕਿੰਨੀਆਂ ਖਾਧੀਆਂ ਭੈਣ ਜੀ ਤੁਸੀਂ ਨੇ? ਕਿੰਨੇ ਕੁ ਡਾਕਟਰਾਂ ਕੋਲੇ ਗਏ ਹੋਏ, ਟੈਸਟ ਟੁਸਟ ਕਰਾਏ, ਕੋਈ
ਹਾਂਜੀ ਹਾਂਜੀ।
ਫਰਕ ਨਹੀਂ ਪੈ ਰਿਹਾ ਇਹ?
ਕੋਈ ਨਹੀਂ, ਪੂਰਾ ਨਹੀਂ ਫਰਕ ਮਤਲਬ।
ਕਿਉਂਕਿ ਤੁਹਾਨੂੰ ਤਾਂ ਆਰਮੀ ਕੋਟੇ 'ਚ ਸਾਰਾ ਫ੍ਰੀ ਹੀ ਹੁੰਦਾ, ਵੱਡੇ ਵੱਡੇ
ਹਾਂਜੀ ਹਾਂਜੀ, ਹਾਂ।
ਹਾਂਜੀ, ਐਂਡੋਸਕੋਪੀ
ਹਾਂਜੀ ਹਾਂਜੀ, ਕਰਦੇ।
ਹਸਪੀਟਲ ਹੁੰਦੇ ਨੇ,
ਕਰਾਈ।
ਗਲੇ ਦੀ ਇੰਡੋਸਕੋਪੀ ਵੀ ਕਰਵਾਈ ਆ, ਤੇ ਕੁਛ ਨਹੀਂ ਉਹ 'ਚ ਆਇਆ ਵੀ ਕੁਛ ਨਹੀਂ, ਤਾਂ ਆਰਾਮ ਵੀ ਨਹੀਂ।
ਐਂਡੋਸਕੋਪੀ ਵੀ ਫਰਕ ਨਹੀਂ ਪੈ ਰਿਹਾ ਸੀ। ਤੁਹਾਨੂੰ ਘਰੇ ਰਿਜ਼ਲਟ ਆਏ ਹੋਣ ਕਰਕੇ ਤੁਸੀਂ ਸੋਚਿਆ ਵੀ ਸਰਵਿਸ ਪੈਕ ਹੀ ਵਰਤ ਲਈਏ।
ਹਾਂ, ਹਾਂਜੀ ਹਾਂਜੀ। ਇਹਨਾਂ ਨੇ, ਹਾਂਜੀ, ਇਹਨਾਂ ਨੇ ਬੋਡੀ ਸਰਵਿਸ ਲਿਆ, ਇਹਨਾਂ ਕਹਿੰਦੇ ਵੀ ਇਹ ਪੀ ਕੇ ਦੇਖੋ।
ਅੱਛਾ ਜੀ।
ਉਹ ਪੀਣ ਦੇ ਨਾਲ ਫਿਰ ਮੈਨੂੰ ਸਿਰ ਦੀ ਪ੍ਰੋਬਲਮ ਜਿਹੜੀ ਉਹ ਠੀਕ ਹੋ ਗਈ, ਤੇ ਗਲੇ ਦੀ ਦੱਸੀ ਨਹੀਂ ਸੀ ਉਹ ਮੇਰੇ, ਉਹ ਵੀ ਠੀਕ ਹੋ ਗਈ।
ਸਿਰ ਦੀ ਪ੍ਰੋਬਲਮ, ਗਲੇ ਵਾਲੀ ਪ੍ਰੋਬਲਮ ਜੀ? ਅੱਛਾ, ਮਤਲਬ ਗਲੇ ਵਾਲੀ ਤੁਸੀਂ ਮੰਨ ਕੇ ਨਹੀਂ ਬੈਠੇ ਠੀਕ ਹੋਊਗੀ ਕਿ ਨਹੀਂ ਹੋਊਗੀ, ਉਹ ਵੀ ਠੀਕ ਹੋ ਗਈ।
ਹਾਂਜੀ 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 ਹਾਂਜੀ, ਮੈਂ ਹਾਂਜੀ ਹਾਂਜੀ, ਤੇ ਗਲੇ ਦੀ ਵੀ ਠੀਕ, ਹਾਂਜੀ, ਸਿਰ ਦੀ।
ਜਿਹੜੀਆਂ 15 ਸਾਲ ਦੀਆਂ ਪ੍ਰੋਬਲਮਾਂ ਸੀ ਉਹ ਵੀ ਠੀਕ ਹੋ ਗਈਆਂ। ਹੁਣ ਕੋਈ ਦਵਾਈ ਤਾਂ ਨਹੀਂ ਖਾ ਰਹੇ ਤੁਸੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਹੋਣਗੇ ਠੀਕ ਹੋ।
ਲੱਖਾਂ ਲੋਕ ਭਾਜੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਠੀਕ। ਦੇਖੋ ਜੀ, ਇਹ ਤਾਂ ਸਰੀਰ ਆਪਣਾ ਹੈ ਤਾਂ ਠੀਕ ਹੋਊਗਾ ਤਾਂ ਸਭ ਕੁਝ ਸਾਨੂੰ ਵਧੀਆ ਲੱਗਣਾ, ਤੇ ਅਸੀਂ ਬੋਡੀ ਸਰਵਿਸ ਹੀ ਪੀਵਾਂਗੇ ਤੇ ਆਪਣਾ ਸਰੀਰ ਕਾਇਮ ਕਰਾਂਗੇ, ਤੇ ਇਹ ਨਾਲ ਆਪਣਾ ਸਰੀਰ ਫੇਰ ਹੀ ਕੋਈ ਕੰਮ ਕਰਨੇ ਨੂੰ ਮਤਲਬ ਦਿਲ ਕਰੂਗਾ।
ਓਕੇ ਜੀ। ਹਾਂਜੀ, ਸਰੀਰ ਸਹੀ ਹੈ ਤਾਂ ਹੀ ਕੰਮ ਕਰ ਸਕਦੇ।
ਤੇ ਹਾਂਜੀ, ਸਰੀਰ ਠੀਕ ਹੋਊਗਾ ਤਾਂ ਵਧੀਆ ਸਾਨੂੰ ਤੇ ਬੋਡੀ ਸਰਵਿਸ।
ਧੰਨਵਾਦ ਜੀ ਬਹੁਤ ਬਹੁਤ। ਦੋਸਤੋ, ਆਪਾਂ ਨੇ ਸੁਣਿਆ ਬੋਡੀ ਸਰਵਿਸ ਇਹ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਹੈ, ਜਿਵੇਂ ਤੁਹਾਨੂੰ ਗੱਲਬਾਤ ਕਰਾਈ। ਔਰ ਪਹਿਲੇ 50 ਦਿਨ ਦਾ ਤੁਹਾਨੂੰ ਦਿੱਤਾ ਜਾਊਗਾ, ਪਹਿਲਾਂ 50 ਦਿਨ ਯੂਜ਼ ਕਰੋ, ਜੇ ਤੁਹਾਨੂੰ ਰਿਜ਼ਲਟ ਆਇਆ ਦੁਬਾਰੋਂ ਤਾਂ ਰਿਪੀਟ ਕਰਨਾ। ਔਰ ਜਿਵੇਂ ਤੁਹਾਡੇ ਨਾਲ ਮਿਲਾਇਆ ਸਰ ਨੂੰ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦਾ ਐਕਸਪੀਰੀਅੰਸ ਸ਼ੇਅਰ ਕੀਤਾ, ਇੱਕ ਨਵੀਂ ਜ਼ਿੰਦਗੀ ਮਿਲੀ ਹੈ, ਇੱਕ ਦੁਬਾਰਾ ਜਨਮ ਹੋਇਆ ਇਹ ਕਹਿ ਸਕਦੇ ਹਾਂ। ਜਿੱਥੋਂ ਕਹਿਤਾ ਸੀ ਵੀ 2-3 ਸਾਲ ਦੀ ਲਾਈਫ ਰਹਿ ਗਈ, ਤੁਹਾਡੇ ਸਾਹਮਣੇ ਬੈਠੇ ਨੇ, ਤੁਸੀਂ ਮਿਲ ਵੀ ਸਕਦੇ ਹੋ ਪਰਿਵਾਰਾਂ ਨੂੰ। ਤਾਂ ਦੋਸਤੋ, ਤੁਸੀਂ ਵੀ ਤੁਹਾਡੇ ਰਿਲੇਸ਼ਨ 'ਚ ਪਰਿਵਾਰ ਨੇ ਚਾਹੇ ਆਪਣੇ ਘਰ ਦੇ ਅੰਦਰ, ਜ਼ਰੂਰ ਆਪਾਂ ਬੋਡੀ ਸਰਵਿਸ ਨੂੰ ਵਰਤੀਏ, ਜਿੱਥੇ ਲੋੜਵੰਦ ਆ ਕੋਈ ਵੀਡੀਓ ਦਿਖਾਈਏ ਵੀ ਆਪਾਂ, ਇਹ ਵੀ ਇੱਕ ਸੇਵਾ ਆਪਾਂ ਕਰ ਸਕਦੇ ਹਾਂ। ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।